ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਤੁਹਾਨੂੰ ਮਿੰਨੀ ਹਾਰਟ ਅਟੈਕ ਬਾਰੇ ਦੱਸਾਂਗਾ ਕਿ ਕਈ ਵਾਰੀ ਸਾਨੂੰ ਥੋੜ੍ਹੀ ਮਾਤਰਾ ਦੇ ਵਿੱਚ ਛੋਟਾ ਜਿਹਾ ਹਾਰਟ ਦਾ ਅਟੈਕ ਹੁੰਦਾ, ਦਿਲ ਦਾ ਦੌਰਾ ਆਉਂਦਾ, ਜਿਹਦਾ ਸਾਨੂੰ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਔਰ ਉਹ ਬਹੁਤ ਨੁਕਸਾਨਦਾਇਕ ਹੁੰਦਾ। ਅੱਜ ਉਹਦੇ ਬਾਰੇ ਥੋੜ੍ਹੀ ਜਿਹੀ ਮੈਂ ਤੁਹਾਨੂੰ ਜਾਣਕਾਰੀ ਦਿਆਂਗਾ ਕਿ ਮਿੰਨੀ ਹਾਰਟ ਅਟੈਕ ਕੀ ਹੁੰਦਾ ਔਰ ਇਹ ਕਿਸ ਤਰ੍ਹਾਂ ਸਾਨੂੰ ਇਹਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਕੀ ਇਹਦੇ ਲੱਛਣ ਹੁੰਦੇ ਆ। ਮਿੰਨੀ ਦਿਲ ਦਾ ਦੌਰਾ, ਇਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਸਾਹ ਚੜ੍ਹਦਾ, ਚੱਕਰ ਆ ਸਕਦੇ ਆ ਜਾਂ ਬਹੁਤ ਘੱਟ ਕਈ ਵਾਰੀ ਪਸੀਨਾ ਆਉਂਦਾ, ਜਾਣੀ ਜਾਂ ਸੂਖਮ ਅਤੇ ਅਸਪਸ਼ਟ ਲੱਛਣ ਹੁੰਦੇ ਆ ਇਹਦੇ, ਕਲੀਅਰ ਸਾਨੂੰ ਲੱਛਣ ਨਹੀਂ ਨਜ਼ਰ ਆਉਂਦੇ। ਇਹਦੇ 'ਚ ਥੋੜ੍ਹੀ ਜਿਹੀ ਥਕਾਵਟ, ਥੋੜ੍ਹੀ ਜਿਹੀ ਬੇਆਰਾਮੀ ਜਾਂ ਬਦਹਜ਼ਮੀ, ਸਾਨੂੰ ਪੇਟ ਦੇ ਕੁਝ ਸਿੰਪਟਮ ਆਉਂਦੇ ਆ, ਜਾਂ ਛਾਤੀ ਵਿੱਚ ਬਿਲਕੁਲ ਥੋੜ੍ਹੀ ਜਿਹੀ ਨਾ ਮਾਮੂਲੀ ਦਰਦ ਕਈ ਵਾਰੀ ਅਸੀਂ ਮਹਿਸੂਸ ਹੀ ਨਹੀਂ ਕਰਦੇ। ਔਰ ਇਹਦੇ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਇਹਦੇ ਕਾਰਨ ਹੁੰਦੇ ਨੇ, ਸਿੰਪਟਮ ਹੁੰਦੇ ਨੇ, ਉਹਨਾਂ ਬਾਰੇ ਅੱਜ ਆਪਾਂ। ਇਹ ਇੱਕ ਚੁੱਪ ਦਿਲ ਦਾ ਦੌਰਾ ਹੁੰਦਾ, ਜਿਹਨੂੰ ਸਾਇਲੈਂਟ ਆਪਾਂ ਕਹਿ ਸਕਦੇ ਕਿ ਸਾਇਲੈਂਟ ਹਾਰਟ ਦਾ ਜਿਹੜਾ ਥੋੜ੍ਹੀ ਮਾਤਰਾ ਦੇ ਵਿੱਚ ਦੌਰਾ ਆਉਂਦਾ। ਇਹ ਮਤਲਬ ਦਿਲ ਦੇ ਦੌਰੇ ਦੇ ਆਮ ਲੱਛਣਾਂ ਤੋਂ ਬਿਨਾਂ ਹੁੰਦਾ। ਜਿਹੜੇ ਸਵੀਅਰ ਹਾਰਟ ਅਟੈਕ ਹੁੰਦਾ ਨਾ, ਜਿਹੜੀ ਸਾਨੂੰ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਛਾਤੀ ਦੇ ਵਿੱਚ, ਆਮ ਜਿਹੜਾ ਦੌਰਾ ਹੁੰਦਾ, ਉਹਦੇ ਨਾਲੋਂ ਬਿਲਕੁਲ ਵੱਖਰਾ ਹੁੰਦਾ। ਇੱਕ ਚੁੱਪ ਦਿਲ ਦੇ ਦੌਰੇ ਦੇ ਲੱਛਣ ਕਰਕੇ ਜਾਣਿਆ ਜਾਂਦਾ। ਇਹਦੇ ਸੰਖੇਪ ਵਿੱਚ ਜਿਵੇਂ ਆਪਾਂ ਗੱਲ ਕਰੀਏ ਤਾਂ ਇੱਕ ਆਮ ਸਰੀਰਕ ਬੇਆਰਾਮੀ ਮਹਿਸੂਸ ਹੁੰਦੀ ਹੈ, ਬਦਹਜ਼ਮੀ ਮਹਿਸੂਸ ਹੋਵੇਗੀ, ਕਈ ਵਾਰੀ ਸਾਨੂੰ ਉਲਟੀ ਆਉਣ ਨੂੰ ਦਿਲ ਕਰੇਗਾ ਜਾਂ ਚੱਕਰ ਥੋੜ੍ਹਾ ਜਿਹਾ ਮਹਿਸੂਸ ਹੋਵੇਗਾ ਜਾਂ ਬਿਲਕੁਲ ਥੋੜ੍ਹਾ ਜਿਹਾ ਪਸੀਨਾ ਆਵੇਗਾ, ਜਾਂ ਫਲੂ ਵਰਗੇ ਲੱਛਣ, ਜਿਵੇਂ ਫਲੂ ਦੇ ਲੱਛਣ ਆਉਂਦੇ ਨਾ, ਆਮ ਜ਼ੁਕਾਮ ਦੇ ਟਾਈਪ ਦੇ ਲੱਛਣ ਹੈ, ਇਸ ਤਰ੍ਹਾਂ ਦੇ ਲੱਛਣ ਵੀ ਤੁਹਾਨੂੰ ਮਹਿਸੂਸ ਹੋ ਸਕਦੇ ਆ। ਕਮਜ਼ੋਰੀ, ਦਰਦ, ਬਿਲਕੁਲ ਲਾਈਟ ਜਿਹਾ ਦਰਦ ਕਈ ਵਾਰੀ ਸਾਨੂੰ ਮਹਿਸੂਸ ਨਹੀਂ ਹੁੰਦਾ, ਖਾਸ ਕਰਕੇ ਸ਼ੂਗਰ ਦੇ ਮਰੀਜ਼ਾਂ ਨੂੰ, ਜਿਨ੍ਹਾਂ ਦੀਆਂ ਨਰਵ ਬੜੀਆਂ ਵੀਕ ਹੋ ਚੁੱਕੀਆਂ ਹੁੰਦੀਆਂ ਜਾਂ ਡੈਮੇਜ ਹੋ ਚੁੱਕੀਆਂ ਹੁੰਦੀਆਂ, ਜਾਂ ਉਹ ਲੋਕ ਜਿਨ੍ਹਾਂ ਨੇ ਸ਼ਰਾਬ ਲੰਮੇ ਸਮੇਂ ਤੋਂ ਲੋੜ ਤੋਂ ਜ਼ਿਆਦਾ ਪੀਤੀ ਹੈ, ਜਾਂ ਕਿਸੇ ਹੋਰ ਕਾਰਨ ਅਗਰ ਤੁਹਾਡੀਆਂ ਨਰਵ ਡੈਮੇਜ ਨੇ ਤਾਂ ਤੁਹਾਨੂੰ ਉਹ ਕਈ ਵਾਰੀ ਜਿਹੜਾ ਦਰਦ ਆ ਉਹ ਮਹਿਸੂਸ ਹੀ ਨਹੀਂ ਹੁੰਦੀ। ਤੁਹਾਡੀ ਛਾਤੀ ਦੇ ਵਿੱਚ ਥੋੜ੍ਹਾ ਤਣਾਅ ਜਾਂ ਲਾਈਟ ਜਿਹਾ ਭਾਰਾਪਨ, ਜਿਹਨੂੰ ਅਸੀਂ ਕਈ ਵਾਰੀ ਦਿਲ ਦਾ ਦੌਰਾ ਸਮਝਦੇ ਹੀ ਨਹੀਂ ਗੇ। ਛਾਤੀ, ਬਾਹਾਂ, ਪਿੱਠ, ਗਰਦਨ ਜਾਂ ਜਬਾੜੇ ਦੇ ਕੇਂਦਰ ਦੇ ਵਿੱਚ ਥੋੜ੍ਹੀ ਜਿਹੀ ਸਾਨੂੰ ਨਾ ਸੈਂਟਰ ਦੇ ਵਿੱਚ ਬੇਆਰਾਮੀ ਹੁੰਦੀ ਹੈ, ਜਾਂ ਮਸਲ ਦੀ ਮਤਲਬ ਜਿਵੇਂ ਮਸਲ ਨੂੰ ਖਿੱਚ ਪੈਂਦੀ ਹੈ, ਉਸ ਤਰ੍ਹਾਂ ਦੀ ਅਸੀਂ ਭਾਵਨਾ ਜਿਹੜੀ ਜਾਂ ਮਤਲਬ ਤਕਲੀਫ ਮਹਿਸੂਸ ਕਰਦੇ ਹਾਂ, ਉਨੀ ਕੀ ਸਾਨੂੰ ਐਂ ਲੱਗਦੀ ਹੈ ਕਿ ਜਿਵੇਂ ਮਸਲ ਨੂੰ ਕੋਈ ਜਾਂ ਸਾਡੇ ਨੂੰ ਕੋਈ ਜਿਹੜੀ ਮਾਸਪੇਸ਼ੀਆਂ ਨੂੰ ਖਿੱਚ ਪਈ ਹੁੰਦੀ ਹੈ। ਦਿਲ ਦੇ ਦੌਰੇ ਵਾਂਗ ਇੱਕ ਮਿੰਨੀ ਹਾਰਟ ਅਟੈਕ ਜਿਹੜਾ ਨਾ ਸਾਡੇ ਖੂਨ ਦੇ ਪ੍ਰਵਾਹ ਵਿੱਚ ਵਿਘਨ ਪਾਉਂਦਾ, ਯਾਨੀ ਕਿ ਦਿਲ ਨੂੰ ਜਿਹੜਾ ਖੂਨ ਪਹੁੰਚਣਾ ਉਹਦੇ ਵਿੱਚ ਰੁਕਾਵਟ ਪੈ ਜਾਂਦੀ ਹੈ, ਲੇਕਿਨ ਉਹ ਇੰਨੀ ਜ਼ਿਆਦਾ ਨਹੀਂ ਹੁੰਦੀ ਕਿ ਸਾਨੂੰ ਉਹਦੇ ਬਹੁਤ ਜ਼ਿਆਦਾ ਨਿਸ਼ਾਨੀਆਂ ਨਜ਼ਰ ਆਉਣ। ਇਸ ਕਰਕੇ ਉਹ ਦਿਲ ਨੂੰ ਫਿਰ ਜਿਹੜਾ ਨੁਕਸਾਨ ਪਹੁੰਚਦਾ ਉਹਨਾਂ ਨਾਲ ਬਹੁਤ ਜ਼ਿਆਦਾ। ਵੀ ਇਸ ਤਰ੍ਹਾਂ ਦੀ ਵੀ ਅਗਰ ਤੁਹਾਨੂੰ ਕਿਤੇ ਤੁਹਾਡੀ ਛਾਤੀ ਦੇ ਵਿੱਚ ਇੱਦਾਂ ਦੇ ਸਿੰਪਟਮ ਆਉਂਦੇ ਜੋ ਆਪਾਂ ਗੱਲ ਕੀਤੀ ਹੈ, ਤੇ ਤੁਹਾਨੂੰ ਆਪਣੇ ਡਾਕਟਰ ਦੇ ਨਾਲ ਜ਼ਰੂਰ ਮਿਲਣਾ ਚਾਹੀਦਾ। ਖਾਸ ਕਰਕੇ ਅਗਰ ਜਨੈਟੀਕਲੀ ਤੁਹਾਡੀ ਫੈਮਿਲੀ ਦੇ ਵਿੱਚ ਕਿਸੇ ਨੂੰ ਹਾਰਟ ਅਟੈਕ ਦਾ ਦੌਰਾ ਆਇਆ, ਜਾਂ ਤੁਸੀਂ ਸ਼ੂਗਰ ਦੇ ਰੋਗੀ ਹੋ, ਜਾਂ ਤੁਹਾਡੇ ਖਾਣ ਪੀਣ ਦੇ ਵਿੱਚ ਟਰਾਂਸਫੈਟ ਵਗੈਰਾ ਜੀ, ਜਾਂ ਮਾੜੇ ਕੋਲੈਸਟਰੋਲ ਤੁਹਾਡਾ ਵਧਿਆ ਹੋਇਆ ਵਾ, ਜਾਂ ਤੁਹਾਡਾ ਹੋਰ ਕਈ ਤਰ੍ਹਾਂ ਦੀਆਂ ਤੁਹਾਡੀ ਸਡੈਂਟਰੀ ਲਾਈਫ ਹੈ, ਉਹਦੇ ਛਾਤੀ ਦੇ ਦਰਦ ਜਿਹੜੇ ਆ, ਜਿਵੇਂ ਸਟੈਮੀ ਉਚਾਈ ਦਾ ਮਤਲਬ ਕਿ ਦਿਲ ਦੇ ਵਿੱਚ ਜਿਹੜੇ ਇਲੈਕਟ੍ਰੀਕਲ ਸੰਚਾਲਨ ਵਿੱਚ ਤਬਦੀਲੀਆਂ ਆ ਜਾਂਦੀਆਂ, ਜਿਵੇਂ ECG ਤੋਂ ਕਈ ਵਾਰੀ ਸਾਨੂੰ ਇਹਦਾ ਪਤਾ ਲੱਗਦਾ ਕਿ ਇਹ ਹਾਰਟ ਅਟੈਕ ਆਇਆ ਹੈ। ਉਹ ECG ਦੇ ਵਿੱਚ ਵਾਪਰਦਾ ਜਦੋਂ ਦਿਲ ਦੀਆਂ ਜਿਹੜੀਆਂ ਸਾਡੀਆਂ ਧਮਨੀਆਂ ਹੁੰਦੀਆਂ ਨਾ, ਉਹਨਾਂ ਦੇ ਵਿੱਚ ਬਲੋਕ ਆਉਂਦੀ ਹੈ, ਉਦੋਂ ਇਹ ਚੀਜ਼ਾਂ ਸਾਰੀਆਂ ਹੁੰਦੀਆਂ, ਜਿਹੜਾ ਕਿ ਕਈ ਵਾਰੀ ECG ਵਗੈਰਾ ਕਰਨ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਟਰਾਂਜ਼ਿਟ ਜਾਂ ਕਿੰਨਾ ਦਿਲ ਦਾ ਦੌਰਾ ਆ ਗਿਆ। ਇਹ ਜ਼ਿਆਦਾਤਰ ਉਦੋਂ ਹੁੰਦਾ ਇੱਕ ਤੋਂ ਵੱਧ, ਯਾਨੀ ਕਿ ਦੋ ਜਾਂ ਤਿੰਨ ਵੀ ਦਿਲ ਦੀਆਂ ਜਿਹੜੀਆਂ ਮੇਨ ਧਮਨੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੋਈ ਬਲੋਕੇਜ ਵਗੈਰਾ ਆ ਜਾਂਦੀ ਹੈ। ਐਨਜ਼ਾਈਨਾ ਦੀਆਂ ਵੀ ਕਿਸਮਾਂ ਹੁੰਦੀਆਂ ਨੇ, ਇੱਕ ਸਥਿਰ ਅਤੇ ਇੱਕ ਅਸਥਿਰ, ਸਟੇਬਲ ਅਤੇ ਅਨਸਟੇਬਲ। ਹੁਣ ਸਟੇਬਲ ਜਿਹੜਾ ਸਥਿਰ ਐਨਜ਼ਾਈਨਾ ਉਦੋਂ ਵਾਪਰਦੀ ਹੈ ਜਦੋਂ ਦਿਲ ਦੇ ਮਸਲ ਨੂੰ ਵਧੇਰੇ ਆਕਸੀਜਨ ਦੀ ਲੋੜ ਹੁੰਦੀ ਹੈ, ਜਿਵੇਂ ਤਣਾਅ ਜਾਂ ਕੋਈ ਸਰੀਰਕ ਗਤੀਵਿਧੀ ਜਦੋਂ ਆਪਾਂ ਕੰਮਕਾਜ ਕਰਦੇ ਹਾਂ, ਲੇਕਿਨ ਉਦੋਂ ਫਿਰ ਆਕਸੀਜਨ ਜਦੋਂ ਪੂਰੀ ਨਹੀਂ, ਜਦੋਂ ਤੁਸੀਂ ਮੰਨ ਲਓ ਪੌੜੀਆਂ ਚੜ੍ਹਦੇ ਹੋ, ਤੁਹਾਡੇ ਛਾਤੀ 'ਚ ਇੱਕਦਮ ਦਰਦ ਨਿਕਲਦੀ, ਉਦੋਂ ਤੁਹਾਡੇ ਦਿਲ ਨੂੰ ਜ਼ਿਆਦਾ ਖੂਨ ਦੀ ਲੋੜ ਹੁੰਦੀ ਹੈ, ਲੇਕਿਨ ਉਹ ਖੂਨ ਉਹਨੂੰ ਮਿਲਦਾ ਨਹੀਂ ਨਾੜੀਆਂ ਦੇ ਵਿੱਚ ਬਲੋਕੇਜ ਕਰਕੇ। ਅਤੇ ਜਿਹੜੀ ਅਨਸਟੇਬਲ ਹੈ, ਅਸਥਿਰ ਐਨਜ਼ਾਈਨਾ ਬੋਲਦੇ ਨੇ ਅਸੀਂ, ਇਹ ਕਈ ਵਾਰੀ ਆਰਾਮ ਕਰਨ ਵੇਲੇ ਵੀ, ਤੁਸੀਂ ਬੈੱਡ ਦੇ ਉੱਪਰ ਲੇਟੇ ਹੋ, ਨੀਂਦ ਦੇ ਵਿੱਚ ਵੀ ਲੰਮੇ ਪਿਆ ਹੋਇਆ ਵੀ ਤੁਹਾਨੂੰ ਇਹ ਇਸ ਤਰ੍ਹਾਂ ਦੇ ਸਿੰਪਟਮ ਆ ਜਾਂਦੇ, ਜਾਂ ਸੌਣ ਵੇਲੇ ਦਿਲ ਦਾ ਦੌਰਾ ਵੀ ਪੈ ਜਾਂਦਾ। ਉਹ ਜ਼ਰੂਰੀ ਨਹੀਂ ਕਿ ਤੁਸੀਂ ਕੋਈ ਐਕਟੀਵਿਟੀ ਕਰ ਰਹੇ ਹੋ ਜਾਂ ਤੁਸੀਂ ਕੋਈ ਐਕਸਰਸਾਈਜ਼ ਕਰ ਰਹੇ ਹੋ, ਜਾਂ ਤੁਸੀਂ ਆਰਾਮ ਕਰਨ ਵੇਲੇ ਵੀ ਛਾਤੀ ਦੇ ਵਿੱਚ ਕਈ ਵਾਰੀ ਥੋੜ੍ਹੀ ਜਿਹੀ ਦਰਦ ਮਹਿਸੂਸ ਕਰਦੇ ਹੋ, ਇੱਕਦਮ ਚੁਭਕ ਪੈਂਦੀ ਹੈ ਤੁਹਾਨੂੰ, ਉਹ ਉਸ ਵੇਲੇ ਤੁਹਾਨੂੰ ਡਾਕਟਰ ਦੀ ਸਲਾਹ ਹਰ ਹਾਲਤ ਦੇ ਵਿੱਚ ਜ਼ਰੂਰ ਲੈਣੀ ਚਾਹੀਦੀ ਹੈ। ਅਤੇ ਉਹ ਡਾਕਟਰ ਨੇ ਫਿਰ ਦੇਖਣਾ ਹੁੰਦਾ ਕਿ ਉਹ ਜਿਵੇਂ ਉਹ ਜਿਹੜਾ ਸਾਇਲੈਂਟ ਅਟੈਕ ਹੈ, ਉਹਨੂੰ ਕਿਸ ਤਰ੍ਹਾਂ ਦੀਆਂ ਦਵਾਈਆਂ ਦੀ, ਕਿਹੜੇ ਕਿਹੜੇ ਟੈਸਟ ਕਰਾਉਣੇ ਆ, ਅਤੇ ਉਹ ਚੀਜ਼ਾਂ ਜਿਹੜੀਆਂ ਦੇਖਣੀਆਂ ਹੁੰਦੀਆਂ, ਕਿਉਂਕਿ ਦਿਲ ਦੀਆਂ ਇਹ ਜਦੋਂ ਵਾਰ-ਵਾਰ ਵਾਰ-ਵਾਰ ਨਿੱਕੇ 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 ਦੌਰੇ ਪੈਂਦੇ ਰਹਿੰਦੇ ਆ, ਉਹ ਕਈ ਵਾਰੀ ਅਸੀਂ ਲਾਪਰਵਾਹੀ ਕਰ ਜਾਂਦੇ ਹਾਂ, ਲੇਕਿਨ ਇਹ ਸਾਡੇ ਦਿਲ ਦੇ ਜਿਹੜੇ ਮਸਲ ਹੁੰਦੇ ਆ ਉਹਨਾਂ ਨੂੰ ਡੈਮੇਜ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਕਿਸੇ ਵੇਲੇ ਵੀ ਤੁਹਾਡੇ ਦਿਲ ਦੇ ਜਿਹੜੇ ਆ ਕਾਰਡੀਅਕ ਅਰੈਸਟ ਵਗੈਰਾ ਜਾਂ ਜ਼ਿਆਦਾ ਤੁਹਾਨੂੰ ਮੇਜਰ ਅਟੈਕ ਆ ਸਕਦਾ ਵਾ, ਜਾਂ ਦਿਲ ਦੇ ਦੌਰੇ, ਵੱਡੇ ਦੌਰੇ ਪੈਣ ਦੇ ਜੋਖਮ ਜਿਹੜੇ ਆ ਵੱਧ ਜਾਂਦੇ ਆ, ਜਾਂ ਕੋਰਨਰੀ ਆਰਟਰੀ ਡਿਸੀਜ਼ ਜਿਹੜੀਆਂ ਹੁੰਦੀਆਂ ਨੇ, ਉਸ ਬਿਮਾਰੀ ਤੋਂ ਤੁਹਾਡੀ ਡੈਥ ਹੋਣ ਦੇ ਖਤਰੇ ਬਹੁਤ ਜ਼ਿਆਦਾ ਵੱਧ ਜਾਂਦੇ ਆ ਜਦੋਂ ਤੁਸੀਂ ਮਿੰਨੀ ਅਟੈਕ ਨੂੰ ਜਾਂ ਛੋਟੇ ਜਾਂ ਚੁੱਪ ਦੌਰੇ ਨੂੰ, ਸਾਇਲੈਂਟ ਅਟੈਕ ਨੂੰ, ਸਟੇਬਲ ਜਾਂ ਅਨਸਟੇਬਲ ਨੂੰ ਅਣਗੌਲਿਆਂ ਕਰ ਦਿੰਦੇ ਜੀ, ਤੁਸੀਂ ਡਾਕਟਰ ਦੀ ਸਲਾਹ ਨਹੀਂ ਲੈਂਦੇ। ਆਪਾਂ ਕੋਈ ਓੜ ਪੋੜ ਇੱਧਰੋਂ ਉੱਧਰੋਂ ਦੇਸੀ ਕਰ ਲੈਂਦੇ ਹਾਂ ਜਾਂ ਉਹ ਕਰ ਲਓ ਜੀ, ਕੋਈ ਗੱਲ ਨਹੀਂ ਜੀ, ਆਪੇ ਠੀਕ ਹੋ ਜਾਣਾ ਜੀ, ਦੂਜਾ ਹੋ ਜਾਣਾ, ਲੇਕਿਨ ਇਹ ਕਾਫੀ ਫਿਰ ਖਤਰਨਾਕ ਸਾਬਤ ਹੁੰਦਾ। ਇਸ ਕਰਕੇ ਅਗਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਥੋੜ੍ਹੀ ਬਾਹਲੀ ਵੀ ਸਿੰਪਟਮ ਆਉਂਦੇ ਆ ਜਿਨ੍ਹਾਂ ਬਾਰੇ ਆਪਾਂ ਗੱਲ ਕੀਤੀ ਹੈ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਡਾਕਟਰ ਦੀ ਲਓ ਸਲਾਹ ਜਿਹੜੀ ਲਓ, ਕਿਉਂਕਿ ਖਾਸ ਕਰਕੇ ਜਦੋਂ ਇਹਦੇ ਕੀ ਜਿਵੇਂ ਕਾਰਡੀਓਵੈਸਕੂਲਰ ਜਿਹੜੇ ਦਿਲ ਦੇ ਬਿਮਾਰੀਆਂ ਦੇ ਜੋਖਮ ਹੁੰਦੇ ਆ, ਜਿਨ੍ਹਾਂ ਦੇ ਵਿੱਚ ਕੁਝ ਸਾਡੇ ਵਿਵਹਾਰ ਹੁੰਦੇ ਨੇ, ਕੁਝ ਫੈਮਿਲੀ ਹਿਸਟਰੀ ਵੀ ਹੁੰਦੀ ਹੈ, ਜਾਂ ਕੋਈ ਏਜਡ ਪਰਸਨ ਹੁੰਦੇ ਨੇ ਜਿਹੜੇ, ਜਾਂ ਬਿਲਕੁਲ ਸਡੈਂਟਰੀ, ਜਾਂ ਕਿਸੇ ਤਰ੍ਹਾਂ ਦੀ ਜਿਵੇਂ ਸ਼ੂਗਰ ਆ, ਇਸ ਤਰ੍ਹਾਂ ਦੇ ਤੁਹਾਨੂੰ ਰੋਗ ਨੇ, ਜਾਂ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵੱਧਦਾ ਤੁਹਾਡਾ, ਜਾਂ ਤੁਹਾਡੀਆਂ ਮਤਲਬ ਜਿਵੇਂ ਕੋਲੈਸਟਰੋਲ ਬਹੁਤ ਜ਼ਿਆਦਾ ਵਧਿਆ ਹੋਇਆ ਤੁਹਾਡਾ, ਸ਼ੂਗਰ ਆ, ਜਾਂ ਮੋਟਾਪਾ ਬਹੁਤ ਜ਼ਿਆਦਾ ਵਾ, ਜਾਂ ਤੁਸੀਂ ਕਿਸੇ ਤਰ੍ਹਾਂ ਦਾ ਮਤਲਬ ਵੀ ਖਾਣ ਪੀਣ ਦੇ ਵਿੱਚ ਤੁਹਾਡਾ ਕੋਈ ਸੁਧਾਰ ਨਹੀਂ ਹੈਗਾ, ਤੁਸੀਂ ਬਹੁਤ ਜ਼ਿਆਦੀਆਂ ਫੈਟੀ ਚੀਜ਼ਾਂ, ਖਾਸ ਕਰਕੇ ਟਰਾਂਸ ਫੈਟ ਵਗੈਰਾ ਜਾਂ ਸੰਤ੍ਰਿਪਤ ਜਿਹੜੀ ਫੈਟ ਨੇ, ਉੱਦਾਂ ਦਾ ਖਾਣਾ ਖਾਂਦੇ ਹੋ, ਜਾਂ ਤੁਸੀਂ ਲੋੜੀਂਦੀ ਐਕਸਰਸਾਈਜ਼ ਨਹੀਂ ਕਰਦੇ, ਬਿਲਕੁਲ ਸਡੈਂਟਰੀ ਲਾਈਫ ਹੈ ਤੁਹਾਡੀ, ਤੁਸੀਂ ਸਿਗਰਟ ਬੀੜੀ ਦਾ ਵੀ ਯੂਜ਼ ਕਰਦੇ ਹੋ, ਬਹੁਤ ਜ਼ਿਆਦਾ ਸ਼ਰਾਬ ਪੀਂਦੇ ਹੋ, ਤੰਬਾਕੂ ਦੀ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਵਰਤੋਂ ਜ਼ਿਆਦਾ ਕਰਦੇ ਹੋ, ਤਾਂ ਇਹ ਵੀ ਇੱਕ ਕਾਰਨ ਇਹਦਾ ਹੋ ਸਕਦਾ। ਕੁਝ ਜੈਨੇਟਿਕ ਕਾਰਨ ਵੀ ਹੁੰਦੇ ਆ ਜਿਹੜੇ ਤੁਹਾਨੂੰ ਮਤਲਬ ਜਿਹੜੀ ਫੈਮਿਲੀ ਹਿਸਟਰੀ ਦੇ ਵਿੱਚ ਮਿਲਦੇ ਆ ਕਿ ਜਿਹੜੇ ਤੁਹਾਨੂੰ ਇਸ ਬਿਮਾਰੀ ਦਾ ਸ਼ਿਕਾਰ ਬਣਾ ਸਕਦੇ ਆ, ਜਾਂ ਜੀਵਨ ਸ਼ੈਲੀ ਦੀਆਂ ਕੁਝ ਚੋਣਾਂ ਪੀੜ੍ਹੀਆਂ ਤੋਂ ਤੁਰੀਆਂ ਆਉਂਦੀਆਂ। ਜਿਵੇਂ ਕੁਝ ਹੁੰਦੇ ਨਾ ਲੋਕ ਕਿ ਕੋਈ ਖਾਨਦਾਨ ਮਿਹਨਤੀ ਹੁੰਦੇ ਆ, ਐਕਟਿਵ ਹੁੰਦੇ ਆ, ਲੇਕਿਨ ਕੁਝ ਸਡੈਂਟਰੀ ਲਾਈਫ ਵਾਲੇ ਹੁੰਦੇ ਆ, ਜੋ ਤੁਹਾਡੀਆਂ ਫੈਮਿਲੀ ਦੀਆਂ ਹੈਬਿਟਸ ਹੁੰਦੀਆਂ ਨੇ ਕਿ ਅਸੀਂ ਜ਼ਿਆਦਾ ਐਕਸਰਸਾਈਜ਼ ਨਹੀਂ ਕਰਦੇ, ਅਸੀਂ ਖਾਣਾ ਪੀਣਾ ਨਮਕ ਵਾਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਹਾਂ, ਮਿੱਠੇ ਵਾਲੀਆਂ ਜ਼ਿਆਦਾ ਖਾਂਦੇ ਹਾਂ, ਅਸੀਂ ਸ਼ੂਗਰ ਦੇ ਮਰੀਜ਼ ਵੀ ਹਾਂ, ਅਸੀਂ ਬਲੱਡ ਪ੍ਰੈਸ਼ਰ ਦੇ ਮਰੀਜ਼ ਵੀ ਹਾਂ, ਲੇਕਿਨ ਅਸੀਂ ਪਰਹੇਜ਼ ਵੀ ਕੋਈ ਨਹੀਂ ਕਰਦੇ, ਅਸੀਂ ਐਕਸਰਸਾਈਜ਼ ਵੀ ਕੋਈ ਨਹੀਂ ਕਰਦੇ। ਅਗਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਸ ਤਰ੍ਹਾਂ ਦੀ ਆਦਤ ਹੈ, ਇੱਕ ਤਾਂ ਉਹ ਆਪਣੀ ਆਦਤ, ਆਪਣੀ ਜੀਵਨ ਸ਼ੈਲੀ, ਖਾਣ ਪੀਣ 'ਚ ਸੁਧਾਰ ਕਰੋ, ਅਤੇ ਦੂਜਾ ਤੁਹਾਨੂੰ ਅਗਰ ਇੱਦਾਂ ਦੀ ਨਿਸ਼ਾਨੀਆਂ ਆਉਂਦੀਆਂ ਨੇ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਅਤੇ ਜਾਂ ਤੁਹਾਡੀ ਉਮਰ ਜ਼ਿਆਦਾ ਹੈਗੀ ਆ, ਉਦੋਂ ਵੀ ਤੁਹਾਨੂੰ ਕੁਛ ਲੱਗਦਾ ਤਾਂ ਉਸ ਸਮੇਂ ਵੀ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਓ। ਇਹਨਾਂ ਜੋਖਮਾਂ ਨੂੰ ਜਾਂ ਇਹਨਾਂ ਨਿਸ਼ਾਨੀਆਂ ਨੂੰ ਜਦੋਂ ਅਸੀਂ ਆਪਣੇ ਧਿਆਨ ਵਿੱਚ ਰੱਖ ਕੇ ਥੋੜ੍ਹਾ ਜਿਹਾ ਧਿਆਨ ਨਾਲ ਸੋਚਾਂਗੇ, ਡਾਕਟਰ ਕੋਲ ਜਾਵਾਂਗੇ, ਤੇ ਅਸੀਂ ਮੇਜਰ ਹਾਰਟ ਅਟੈਕ ਜਾਂ ਹੋਰ ਕੋਈ ਸਟ੍ਰੋਕ ਵਗੈਰਾ ਜਿਹੜੀਆਂ ਵਧੀ ਹੋਈ ਚਰਬੀ ਦਾ ਕਰਕੇ ਜਾਂ ਮਤਲਬ ਜਿਹੜਾ ਉਹ ਕਿਸੇ ਕਾਰਨ ਜ਼ਿਆਦਾ ਵਧੇ ਹੋਏ ਬਲੱਡ ਪ੍ਰੈਸ਼ਰ ਦਾ ਕਰਕੇ ਸਾਨੂੰ ਹੋ ਜਾਂਦੀਆਂ ਨੇ, ਜਿਵੇਂ ਕਿ ਅਧਰੰਗ ਵਗੈਰਾ ਦੇ ਦੌਰੇ ਆ, ਉਹਨਾਂ ਤੋਂ ਵੀ ਅਸੀਂ ਬਚ ਸਕਦੇ ਹਾਂ ਅਗਰ ਅਸੀਂ ਡਾਕਟਰ ਦੇ ਕੋਲ ਜਾਵਾਂਗੇ। ਜਿੰਨਾ ਵੀ ਸਾਨੂੰ ਜਲਦੀ ਅਸੀਂ ਡਾਕਟਰ ਦੀ ਸਲਾਹ ਲੈ ਕੇ ਮੈਡੀਸਨ ਆਪਣੀ ਜੀਵਨ ਲਵਾਂਗੇ, ਆਪਣੀ ਜੀਵਨ ਜਿਹੜੀ ਸ਼ੈਲੀ ਆ, ਲਾਈਫ ਸਟਾਈਲ ਆ, ਉਹਦੇ 'ਚ ਸੁਧਾਰ ਕਰਾਂਗੇ, ਆਪਣੀ ਡਾਈਟ ਦੇ ਵਿੱਚ ਤਬਦੀਲੀ ਕਰਾਂਗੇ, ਅਤੇ ਓਨਾ ਹੀ ਅਸੀਂ ਤੰਦਰੁਸਤੀ ਦਾ ਜੀਵਨ ਜੀਵਾਂਗੇ। ਕਿਉਂਕਿ ਇਹ ਵੀ ਇੱਕ ਦਿਲ ਦਾ ਦੌਰਾ ਸਾਇਲੈਂਟ ਹੁੰਦਾ, ਜਿਹੜਾ ਕਈ ਵਾਰੀ ਤੁਹਾਨੂੰ ਸਵੀਅਰ ਸਿੰਪਟਮ ਨਾ, ਇਹ ਆਮ ਦੌਰੇ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦਾ।
ਕਿਉਂਕਿ ਤੁਸੀਂ ਕਈ ਵਾਰੀ ਉਹਦਾ ਧਿਆਨ ਹੀ ਨਹੀਂ ਕਰਦੇ, ਬੇਧਿਆਨੇ ਰਹਿੰਦੇ ਵੀ ਕੋਈ ਗੱਲ ਨਹੀਂ, ਠੀਕ ਹੋ ਜਾਣਾ। ਇਸ ਕਰਕੇ ਅਗਰ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਨਿਸ਼ਾਨੀ ਹੈਗੀ ਹੈ, ਜਿਹੜੀ ਆਪਾਂ ਗੱਲ ਜਿਵੇਂ ਕੀਤੀ ਹੈ, ਇੱਕਦਮ ਤੁਹਾਡੀ ਛਾਤੀ ਦੇ ਵਿੱਚ ਬੇਮਲੂਮਾ ਦਰਦ ਹੁੰਦਾ ਜਾਂ ਕੋਈ ਬੇਆਰਾਮੀ ਆਉਂਦੀ ਹੈ ਜਾਂ ਬਦਹਜ਼ਮੀ ਹੁੰਦੀ ਹੈ ਜਾਂ ਤੁਹਾਨੂੰ ਚੱਕਰ ਆਉਂਦੇ ਆ ਜਾਂ ਲਾਈਟ ਇੱਕਦਮ ਪਸੀਨਾ ਆਣ ਕੇ, ਇਹ ਸਾਰੀਆਂ ਨਿਸ਼ਾਨੀਆਂ ਇਕੱਠੀਆਂ ਆ ਜਾਂਦੀਆਂ ਨੇ, ਫਲੂ ਵਰਗੇ ਸਿੰਪਟਮ ਵੀ ਆਉਂਦੇ ਆ, ਕਮਜ਼ੋਰੀ ਮਹਿਸੂਸ ਹੁੰਦੀ ਹੈ ਜਾਂ ਲੱਤਾਂ ਬਾਹਾਂ ਦੇ ਵਿੱਚ, ਤੁਹਾਡੀ ਛਾਤੀ ਦੇ ਵਿੱਚ, ਤੁਹਾਡੀ ਪਿੱਠ ਜਾਂ ਗਰਦਨ ਦੇ ਵਿੱਚ ਜਾਂ ਜਬਾੜੇ ਦੇ ਲਾਗੇ ਬੰਨੇ ਥੋੜ੍ਹਾ ਜਿਹਾ ਵੀ ਦਰਦ ਮਹਿਸੂਸ ਹੁੰਦਾ, ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਔਰ ਹੋ ਸਕਦਾ ਕਿ ਤੁਹਾਨੂੰ ਇਹ ਚੁੱਪ ਜਾਂ ਸਾਇਲੈਂਟ ਹਾਰਟ ਅਟੈਕ ਦਾ ਜਾਂ ਛੋਟੇ ਦਿਲ ਦੇ ਦੌਰੇ ਦਾ ਜਿਹੜਾ ਵਾ ਉਹ ਖਤਰਾ ਜ਼ਿਆਦਾ ਬਣਿਆ ਹੋਵੇ। ਇਹਨਾਂ ਹਾਲਾਤਾਂ ਦੇ ਵਿੱਚ ਅਗਰ ਤੁਸੀਂ ਡਾਕਟਰ ਦੀ ਸਲਾਹ ਟਾਈਮ ਨਾਲ ਲਓਗੇ ਤਾਂ ਤੁਹਾਡਾ ਇਲਾਜ ਵੀ ਸੌਖਾ ਹੋਊਗਾ, ਪਰਹੇਜ਼ ਵੀ ਕਰੋਗੇ, ਆਪਣੀ ਜੀਵਨ ਸ਼ੈਲੀ 'ਚ ਤਬਦੀਲੀ ਕਰੋਗੇ ਤੇ ਤੁਹਾਡਾ ਜੀਵਨ ਜਿਹੜਾ ਵਾ ਉਹ ਤੰਦਰੁਸਤ ਰਹਿ ਸਕਦਾ, ਤੁਹਾਡੇ ਖਰਚੇ ਵੀ ਬਚ ਸਕਦੇ। ਤੋ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਆਪ ਵੀ ਕਰੋ ਤੇ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਵੀ ਕਰਵਾਓ ਅਤੇ ਲਾਈਕ ਅਤੇ ਸ਼ੇਅਰ ਵੀ ਕਰੋ ਵੀਡੀਓ ਨੂੰ। ਮਿਹਰਬਾਨੀ, ਸਤਿ ਸ੍ਰੀ ਅਕਾਲ।